ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਸਿੱਖਾਂਗੇ ਕਛਹਿਰਾ ਬਣਾਉਣਾ। ਕਛਹਿਰਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਮੈਂ ਕਾਟਨ ਦਾ ਫੈਬਰਿਕ ਲਿਆ, ਇਹਨੂੰ ਫੋਲਡ ਕਰ ਦਿੱਤਾ ਲੰਬੇ ਵਾਲੇ ਪਾਸੇ ਨੂੰ। ਫੋਲਡ ਕਰਨ ਤੋਂ ਬਾਅਦ ਤੇਤੀ ਇੰਚ ਦੀ ਲੈਂਥ ਤੇ ਮੈਂ ਮਾਰਕਿੰਗ ਕੀਤੀ ਹੈ ਤੇ ਮਾਰਕਿੰਗ ਤੇ ਮੈਂ ਸਟ੍ਰੇਟ ਲਾਈਨ ਡਰਾ ਕਰਕੇ ਇਹਨੂੰ ਕੱਟ ਕਰ ਲਵਾਂਗੀ। ਇਹ ਕੱਟ ਮੈਂ ਕਰ ਲਿਆ ਹੈ। ਹੁਣ ਇਸ ਨੂੰ ਨੈਕਸਟ ਸਟੈਪ ਆਪਣਾ ਹੈਗਾ ਆ ਸਟਿਚ ਲਗਾਉਣ ਦਾ। ਇਹ ਲੌਂਗ ਵਾਲੀ ਸਾਈਡ ਆਪਾਂ ਸਟਿਚ ਲਗਾਉਣਾ ਹੈ, ਛੋਟੀ ਵਾਲੀ ਪਾਸੇ ਨਹੀਂ ਲਗਾਉਣਾ। ਛੋਟੇ ਵਾਲੇ ਪਾਸੇ ਆਪਾਂ ਬਾਅਦ ਵਿੱਚ ਲਗਾਵਾਂਗੇ। ਇਹ ਲੱਗ ਚੁੱਕਿਆ, ਇਹ ਦੇਖੋ। ਉਸ ਤੋਂ ਬਾਅਦ ਸੈਂਟਰ ਦੀ ਮਾਰਕਿੰਗ ਕਰਨ ਵਾਸਤੇ ਆਪਾਂ ਛੋਟੇ ਛੋਟੇ ਦੋ ਕੱਟ ਲਗਾਵਾਂਗੇ ਦੋਨੋਂ ਸਾਈਡ, ਇੱਧਰ ਵੀ ਤੇ ਇੱਧਰ ਵੀ। ਇਹ ਸਾਡੀ ਸੈਂਟਰ ਦੀ ਮਾਰਕਿੰਗ ਹੋ ਚੁੱਕੀ ਹੈ। ਉਹ ਮਾਰਕਿੰਗ ਤੇ ਸਿਲਾਈ ਨੂੰ ਦੋਨਾਂ ਨੂੰ ਮਿਲਾ ਕੇ ਇਹਨੂੰ ਆਪਾਂ ਕੱਪੜੇ ਨੂੰ ਚੰਗੀ ਤਰ੍ਹਾਂ ਵਿਛਾ ਲਵਾਂਗੇ। ਥੋੜੀ ਮੈਂ ਪ੍ਰੈਸ ਵੀ ਮਾਰ ਲਈ ਹੈ ਤੇ ਹੁਣ ਸਾਈਡਾਂ ਦਾ ਸਟਿਚ ਲਗਾਵਾਂਗੇ। ਦੋਨੋਂ ਸਾਈਡ ਅਸੀਂ ਬੰਦ ਕਰਕੇ ਇੱਕ ਗੁੱਥਲੀ ਜੀ ਬਣਾ ਲੈਣੀ ਹੈ। ਉਸ ਤੋਂ ਬਾਅਦ ਜਿੱਦਾਂ ਹੁਣ ਅਸੀਂ ਵੀਡੀਓ 'ਚ ਦੇਖ ਰਹੇ ਹਾਂ, ਇੱਕ ਸਾਈਡ ਤੋਂ ਦੂਸਰੀ ਸਾਈਡ ਕ੍ਰਾਸ ਵਿੱਚ ਮਾਰਕਿੰਗ ਕਰਨੀ ਹੈ, ਬਿਲਕੁਲ ਐਨ ਕਾਰਨਰ ਨਾਲ ਕਾਰਨਰ ਨੂੰ ਮਿਲਾਉਂਦੇ ਹੋਏ। ਤੇ ਮਾਰਕਿੰਗ ਦੇ ਨਾਲ ਨਾਲ ਆਪਾਂ ਕਟਿੰਗ ਕਰਨੀ ਹੈ, ਸਿਰਫ ਉੱਪਰ ਵਾਲਾ ਪਾਰਟ, ਨੀਚੇ ਵਾਲਾ ਨਹੀਂ ਕਰਨਾ। ਇਹ ਵੀ ਧਿਆਨ ਵਿੱਚ ਰੱਖਣਾ ਹੈ ਵੀ ਇਹ ਸਿਲਾਈ ਵਾਲੇ ਪਾਸੇ ਹੀ ਮਾਰਕਿੰਗ ਕਰਨੀ ਹੈ, ਜੋ ਆਪਾਂ ਸਿਲਾਈ ਲਗਾਈ ਸੀਗੀ, ਪਲੇਨ ਵਾਲੀ ਸਾਈਡ ਤੇ ਨਹੀਂ ਕਰਨੀ ਹੈਗੀ। ਕ੍ਰਾਸ ਵਿੱਚ ਅਸੀਂ ਕਟਿੰਗ ਕਰ ਦਿੱਤੀ ਹੈ। ਹੁਣ ਕਾਰਨਰਾਂ ਨੂੰ ਫੜ ਕੇ ਇਸ ਨੂੰ ਚੰਗੀ ਤਰ੍ਹਾਂ ਵਿਛਾ ਲੈਣਾ ਆ ਤੇ ਉਸ ਤੋਂ ਬਾਅਦ ਆਇਰਨ ਕਰ ਲੈਣੀ ਹੈ। ਇਹ ਆਇਰਨ ਕਰ ਦਿੱਤੀ ਹੈ ਮੈਂ। ਹੁਣ ਉੱਪਰੋਂ ਜਿਹੜੀ ਇਲਾਸਟਿਕ ਪਾਉਣੀ ਹੈ ਜਾਂ ਤੁਸੀਂ ਨਾੜਾ ਪਾਉਣਾ ਹੈ, ਉਸੇ ਹਿਸਾਬ ਨਾਲ ਇਸ ਨੂੰ ਫੋਲਡ ਕਰਕੇ ਆਇਰਨ ਕਰ ਲੈਣੀ ਹੈ। ਮੈਂ ਇੱਕ ਪੁਆਇੰਟ ਅਪਰੋਕਸੀਮੇਟਲੀ ਇੱਕ ਪੁਆਇੰਟ ਪੰਜ ਇੰਚ ਦੇ ਕਰੀਬ ਇਹਨੂੰ ਫੋਲਡ ਕਰਕੇ ਉੱਪਰ ਆਇਰਨ ਕੀਤੀ ਹੈ। ਇਸ ਤਰ੍ਹਾਂ ਤੁਹਾਡੀ ਫੋਲਡਿੰਗ ਕਰਨ ਵਿੱਚ ਆਸਾਨੀ ਹੋਏਗੀ ਥੋੜੀ, ਤੇ ਤੁਹਾਡਾ ਕਛਹਿਰਾ ਰੇਬ ਵਿੱਚ ਹੁੰਦਾ ਹੈ ਨਾ, ਇਸ ਕਰਕੇ ਥੋੜਾ ਵਧੇਗਾ ਘਟੇਗਾ ਨਹੀਂ। ਹੁਣ ਇਲਾਸਟਿਕ ਜਾਂ ਨਾੜਾ ਪਾਉਣ ਵਾਸਤੇ ਛੋਟਾ ਜਿਹਾ ਇੱਕ ਛੋਟੀ ਜਿਹੀ ਇੱਕ ਚਿੜੀ ਬਣਾਉਣੀ ਹੈ। ਚਿੜੀ ਬਣਾਉਣ ਵਾਸਤੇ ਇੱਕ ਕੱਟ ਲਗਾਉਣਾ ਆ। ਕੱਟ ਲਗਾ ਕੇ ਇਸ ਨੂੰ ਫੋਲਡ ਕਰਕੇ ਸਟਿਚ ਕਰ ਦੇਣਾ ਹੈ। ਪਹਿਲਾਂ ਮੈਂ ਨੀਚੇ ਤੋਂ ਥੋੜੀ ਜਿਹੀ ਸਿਲਾਈ ਲਗਾ ਦਿੱਤੀ ਹੈ ਤੇ ਇੱਥੇ ਤੋਂ ਵੀ ਆਪਾਂ ਸਟਿਚ ਲਗਾ ਦੇਣਾ। ਇਹ ਸਟਿਚ ਲੱਗ ਚੁੱਕਿਆ। ਹੁਣ ਚਿੜੀ ਬਣਾਉਣੀ ਹੈ। ਚਿੜੀ ਬਣਾਉਣ ਵਾਸਤੇ ਇਸ ਨੂੰ ਅੰਦਰ ਨੂੰ ਫੋਲਡ ਕਰਕੇ ਉੱਪਰ ਸਟਿਚ ਲਗਾ ਦੇਵਾਂਗੇ।
ਇਸ ਨੂੰ ਅੰਦਰ ਨੂੰ ਫੋਲਡ ਕਰ ਦੇਣਾ ਹੈ ਤੇ ਸਟਿਚ ਲਗਾ ਦੇਣਾ ਹੈ। ਇਹ ਫੋਲਡ ਵੀ ਮੈਂ ਇੱਕ ਪੁਆਇੰਟ ਪੰਜ ਦੇ ਅਪਰੋਕਸੀਮੇਟਲੀ ਹੀ ਕਰ ਕੀਤਾ ਹੈ। ਪੂਰਾ ਰਾਊਂਡ ਵਿੱਚ ਘੁਮਾਉਂਦੇ ਹੋਏ ਸਿਲਾਈ ਲਗਾਉਣੀ ਹੈ। ਸਿਲਾਈ ਖਿੱਚ ਕੇ ਬਿਲਕੁਲ ਨਹੀਂ ਲਗਾਉਣੀ। ਅਗਰ ਤੁਸੀਂ ਉੱਪਰ ਵਾਲਾ ਕੱਪੜਾ ਖਿੱਚੋਗੇ ਤਾਂ ਤੁਹਾਡਾ ਇਹ ਵੱਧ ਜਾਏਗਾ, ਕਿਉਂਕਿ ਇਹ ਉਰੇਬ ਕਟਿੰਗ ਹੁੰਦੀ ਹੈ। ਇਸ ਨੂੰ ਬਿਲਕੁਲ ਸੌਫਟ ਹੱਥਾਂ ਨਾਲ ਹੀ ਸਟਿਚ ਕਰਨਾ ਹੈ। ਇਹ ਦੇਖੋ, ਉਸ ਤੋਂ ਬਾਅਦ ਅਸੀਂ ਮੋਰੀ ਦੀ ਕਟਿੰਗ ਕਰਨੀ ਕਟਿੰਗ ਕਰਨੀ ਹੈ, ਜਿਵੇਂ ਕਿ ਪੌਂਚਾ ਕਹਿੰਦੇ ਆ ਕਈ ਲੋਕ। ਮੈਂ ਸਾਢੇ ਪੰਦਰਾਂ ਇੰਚ ਦੇ ਕਰੀਬ ਇਸ 'ਤੇ ਮਾਰਕ ਕੀਤਾ ਹੈ। ਸਾਢੇ ਪੰਦਰਾਂ ਇੰਚ 'ਤੇ ਕਟਿੰਗ ਕਰ ਲੈਣੀ ਹੈ ਦੋਨੇ ਦੋਨੇ ਪੈਰਾਂ 'ਤੇ, ਦੂਸਰੀ ਸਾਈਡ 'ਤੇ ਵੀ ਕਰ ਲੈਣੀ ਹੈ। ਹੁਣ ਉਸ ਤੋਂ ਬਾਅਦ ਅਸੀਂ ਕੱਪੜਾ ਲੈਣਾ ਹੈ ਇੱਕ ਪੌਂਚੇ ਵਾਸਤੇ। ਇਹ ਪੈਂਤੀ ਇੰਟੂ ਤਿੰਨ ਇੰਚ ਦੇ ਕਰੀਬ ਹੈ। ਇਸ 'ਤੇ ਮਾਰਕਿੰਗ ਅਸੀਂ ਇੱਕ ਇੰਚ ਵੱਧ ਕਰਾਂਗੇ, ਕਿਉਂਕਿ ਇਹ ਉਰੇਬ ਵਿੱਚ ਹੁੰਦਾ ਹੈ ਤੇ ਇਸ ਦੀ ਪੂਰੀ ਫਿਟਿੰਗ ਵਾਸਤੇ ਅਸੀਂ ਇੱਕ ਇੰਚ ਵੱਧ ਲੈਂਦੇ ਹਾਂ, ਜੋ ਬਿਲਕੁਲ ਪ੍ਰੋਪਰ ਐਂਡ ਸੈੱਟ ਆਏਗਾ। ਕਟਿੰਗ ਵਿੱਚ ਬਸ ਇਹੀ ਧਿਆਨ ਰੱਖਣਾ ਹੁੰਦਾ ਹੈ, ਪੌਂਚਾ ਇੱਕ ਇੰਚ ਵੱਧ ਰੱਖਣਾ ਹੈ ਆਪਾਂ ਜੋ ਕਛਹਿਰੇ 'ਤੇ ਮਾਰਕਿੰਗ ਕੀਤੀ ਉਹਦੇ ਨਾਲੋਂ। ਮੈਂ ਸਾਢੇ ਪੰਦਰਾਂ ਇੰਚ ਕਛਹਿਰੇ 'ਤੇ ਕੀਤੀ ਸੀ, ਹੁਣ ਸਾਢੇ ਸੋਲਾਂ ਇੰਚ ਮੈਂ ਪੌਂਚੇ 'ਤੇ ਜੋ ਮੋਰੀ ਬਣਾਉਣੀ ਹੈ ਉਹਦੇ 'ਤੇ ਕੀਤੀ ਹੈ। ਮਾਰਕਿੰਗ ਦੇ ਉੱਤੇ ਸਿਲਾਈ ਲਗਾਤੀ। ਹੁਣ ਇਸ ਨੂੰ ਫੋਲਡ ਕਰਕੇ ਆਪਾਂ ਡਬਲ ਸਟਿਚ ਜਾਂ ਥ੍ਰੀ ਸਟਿਚ ਵੀ ਲਗਾ ਸਕਦੇ ਹਾਂ, ਉਹ ਤੁਹਾਡੀ ਆਪਣੀ ਇੱਛਾ ਹੈ। ਪੂਰਾ ਇਹਨੂੰ ਰਾਊਂਡ ਵਿੱਚ ਘੁਮਾਉਂਦੇ ਹੋਏ ਸਟਿਚ ਲਗਾ ਦੇਣੀ ਹੈ। ਪਹਿਲਾਂ ਇੱਕ ਲਗਾ ਦੇਣਾ, ਫਿਰ ਦੂਸਰਾ। ਇਸ ਤਰ੍ਹਾਂ ਹੀ ਦੋਨੇ ਪੌਂਚੇ ਤਿਆਰ ਕਰ ਲੈਣੇ ਆ ਅਸੀਂ। ਹਾਂਜੀ, ਇੱਕ ਸਟਿਚ ਸਾਡਾ ਲੱਗ ਚੁੱਕਿਆ ਹੈ। ਬਿਲਕੁਲ ਪੈਰ ਪੈਰ ਦਾ ਗੈਪ ਦਿੰਦੇ ਹੋਏ ਦੂਸਰਾ ਸਟਿਚ ਵੀ ਨਾਲ ਪੂਰਾ ਰਾਊਂਡ ਵਿੱਚ ਘੁਮਾ ਕੇ ਲਾਵਾਂਗੇ ਅਸੀਂ। ਹਾਂਜੀ, ਦੋਨੇ ਸਟਿਚ ਲੱਗ ਚੁੱਕੇ ਆ ਹੁਣ ਸਾਡੇ। ਹੁਣ ਸਾਈਡਾਂ ਤੋਂ ਜਿਹੜੇ ਰਫ ਐਜਸ ਆ ਉਹਨਾਂ ਨੂੰ ਫੋਲਡ ਕਰ ਦੇਵਾਂਗੇ। ਫਿਰ ਆਪਣੀ ਜਿਹੜੀ ਪੌਂਚਾ ਜਿਹੜਾ ਬਿਲਕੁਲ ਈਜ਼ੀਲੀ ਕਛਹਿਰੇ ਦੇ ਨਾਲ ਆਪਣਾ ਅਟੈਚ ਹੋ ਜਾਏਗਾ। ਆਹ ਦੇਖੋ, ਸਾਈਡਾਂ ਤੋਂ ਵੀ ਮੈਂ ਫੋਲਡ ਕਰ ਦਿੱਤਾ। ਇਸ ਨਾਲ ਕੋਈ ਵੀ ਝੋਲ ਨਹੀਂ ਆਏਗਾ ਇਹਦੇ ਵਿੱਚ ਜਦੋਂ ਆਪਾਂ ਇਹਨੂੰ ਅਟੈਚ ਕਰਨਾ ਹੈ।
ਹੁਣ ਕਛਹਿਰੇ ਨੂੰ ਓਪਨ ਕਰਨਾ ਹੈ, ਵਿੱਚ ਰੱਖਣਾ, ਜੋ ਰੋਂਗ ਸਾਈਡ ਆ ਉਹ ਵਿੱਚ ਰੱਖਣੀ ਹੈ ਦੋਨਾਂ ਦੀ। ਇੱਕ ਛੋਟੀ ਜਿਹੀ ਤੁੱਕੀ ਕਹਿੰਦੇ ਆ ਜਿਹਨੂੰ, ਇਹ ਲੈ ਕੇ ਅੱਧੇ ਕੁ ਇੰਚ ਦੀ ਇਹਨੂੰ ਫੋਲਡ ਕਰਕੇ ਇਹਦੇ ਵਿੱਚ ਰੱਖਣਾ ਹੈ ਤੇ ਪੌਂਚੇ ਨੂੰ ਦੋਨੇ ਸਾਈਡ ਤੋਂ ਰਫ ਐਜਸ ਨੂੰ ਵਿੱਚ ਨੂੰ ਕਰਦੇ ਹੋਏ ਪੱਕੇ ਸਟਿਚ ਲਗਾ ਦੇਣੇ ਆ। ਇਹ ਵਾਲਾ ਇੱਥੇ ਕੋਰਨਰ ਤੋਂ ਆਪਾਂ ਦੋ ਤਿੰਨ ਸਟਿਚ ਲਗਾਵਾਂਗੇ, ਕਿਉਂਕਿ ਇੱਥੋਂ ਆਪਣਾ ਕਛਹਿਰਾ ਥੋੜ੍ਹਾ ਜਲਦੀ ਉਧੜ ਜਾਂਦਾ ਹੈ। ਹਾਂਜੀ, ਇਹਨੂੰ ਵੀ ਬਿਲਕੁਲ ਹਲਕੇ ਹੱਥਾਂ ਨਾਲ ਲਗਾਉਣਾ, ਕੋਈ ਖਿੱਚ ਨਹੀਂ ਪਾਉਣੀ। ਅਗਰ ਥੋੜ੍ਹਾ ਵੀ ਤੁਸੀਂ ਖਿੱਚਿਆ ਤਾਂ ਤੁਹਾਡਾ ਕੱਪੜਾ ਇਹ ਵੱਧ ਜਾਏਗਾ, ਚਾਹੇ ਕਿ ਆਪਾਂ ਇੱਕ ਇੰਚ ਵੱਧ ਰੱਖਿਆ, ਪਰ ਫਿਰ ਵੀ ਕਛਹਿਰੇ ਵਿੱਚ ਬਸ ਇਹੀ ਧਿਆਨ ਰੱਖਣਾ ਹੁੰਦਾ ਹੈ। ਇੱਦਾਂ ਤੁਹਾਡਾ ਕੋਈ ਵੀ ਝੋਲ ਨਹੀਂ ਆਏਗਾ। ਇਹ ਆਪਾਂ ਤੇਤੀ ਇੰਚ ਕਟਿੰਗ ਕੀਤੀ ਸੀ ਨਾ ਕਛਹਿਰੇ ਦੀ, ਇਹਨੇ ਥੋੜ੍ਹਾ ਉਰੇਬ ਵਿੱਚ ਹੋ ਕੇ ਵੱਧ ਜਾਣਾ ਹੁੰਦਾ ਜਦੋਂ ਆਪਾਂ ਗੁੱਥਲੀ ਬਣਾਉਂਦੇ ਹਾਂ। ਇਹ ਪੈਂਤੀ, ਪੈਂਤੀ ਪੁਆਇੰਟ ਪੰਜ ਕੁਛ ਇੰਚ ਦੇ ਕਰੀਬ ਆਪਣਾ ਤਿਆਰ ਹੋ ਜਾਏਗਾ। ਲੈਂਥ ਆਪਣੀ ਇਹ ਸਤਾਰਾਂ ਕੁ ਇੰਚ ਦੇ ਕਰੀਬ ਸੀਗੀ, ਇਹਨੇ ਆਪਣਾ ਤੀਹ ਤੇਰਾਂ ਇੰਚ ਦੇ ਕਰੀਬ ਆਪਣਾ ਲੈਂਥ ਵਾਈਜ਼ ਤਿਆਰ ਹੋ ਜਾਣਾ ਹੈ। ਇਹ ਦੇਖੋ, ਲਾਸਟ ਵਿੱਚ ਆਪਾਂ ਕੋਰਨਰ ਕੋਲ ਆ ਕੇ ਫਿਰ ਇਹਨੂੰ ਪੱਕੀ ਸਿਲਾਈ ਲਗਾ ਦੇਵਾਂਗੇ। ਹੁਣ ਕਛਹਿਰੇ ਨੂੰ ਫਿਰ ਉਲਟਾ ਕਰਨਾ ਹੈ। ਜੋ ਆਪਾਂ ਨੇ ਫੋਲਡਿੰਗ ਕੀਤੀ ਸੀਗੀ ਅੰਦਰ ਨੂੰ ਰਫ ਐਜਸ ਨੂੰ, ਜੋ ਪੌਂਚਾ ਬਣਾਉਂਦੇ ਸਾਈ ਟਾਈਮ, ਇਹਨੂੰ ਵੀ ਆਪਾਂ ਨਾਲ ਨਾਲ ਸਟਿਚ ਕਰ ਦੇਣਾ ਹੈ। ਇਹਦੇ ਵਿੱਚ ਥੋੜ੍ਹਾ ਥੋੜ੍ਹਾ ਆਪਾਂ ਨੇ ਕਿਤੇ ਨਾ ਕਿਤੇ ਬਲ ਪਾਉਣੇ ਪੈਣੇ ਆ, ਕਿਉਂਕਿ ਥੋੜ੍ਹਾ ਜਿਹਾ ਇਹ ਕੱਪੜਾ ਵਿੱਚ ਕਿਤੇ ਕਿਤੇ ਇਕੱਠਾ ਹੋ ਜਾਂਦਾ ਹੈ, ਪਰ ਇਹ ਅੰਦਰੋਂ ਕੁਝ ਲੱਭਦਾ ਨਹੀਂ ਹੈ। ਇਹਨੂੰ ਤੁਸੀਂ ਪਾ ਸਕਦੇ ਆ ਅਗਰ ਤੁਹਾਡਾ ਥੋੜ੍ਹਾ ਬਹੁਤਾ ਵੱਧਦਾ ਹੈ। ਅਗਰ ਇਸ ਤਰ੍ਹਾਂ ਹੀ ਪੂਰਾ ਕੰਪਲੀਟ ਆਉਂਦਾ ਤਾਂ ਉਹ ਸਭ ਤੋਂ ਹੀ ਵਧੀਆ। ਵੈਸੇ ਇੱਕ ਦੋ ਜੇ ਤੁਸੀਂ ਪਲੀਟਸ ਪਾ ਦੇਵੋਗੇ ਨਾ ਤਾਂ ਬਹੁਤ ਵਧੀਆ ਬਣ ਜਾਏਗਾ। ਬਾਹਰੋਂ ਪੂਰੀ ਫਿਨਿਸ਼ਿੰਗ ਨਾਲ ਬਣੇਗਾ, ਅੰਦਰੋਂ ਇੱਕ ਦੋ ਪਲੀਟਸ ਹੁੰਦੀਆਂ ਉਹ ਨਜ਼ਰ ਨਹੀਂ ਆਉਂਦੀਆਂ। ਸੇਮ ਮੈਥਡ ਨਾਲ ਮੈਂ ਦੂਸਰਾ ਪੌਂਚਾ ਵੀ ਜੜ ਲਿਆ ਨਾਲ। ਇਹ ਦੇਖੋ, ਆਪਣਾ ਕਛਹਿਰਾ ਪੂਰੀ ਫਿਨਿਸ਼ਿੰਗ ਨਾਲ ਬਣ ਕੇ ਤਿਆਰ ਹੋ ਚੁੱਕਿਆ ਹੈ। ਇੱਥੋਂ ਆਪਾਂ ਇਲਾਸਟਿਕ ਪਾ ਸਕਦੇ ਹਾਂ। ਲੈਂਥ ਇਸ ਦੀ ਤੇਰਾਂ ਇੰਚ ਤਿਆਰ ਹੋਈ ਹੈ ਔਰ ਵਿਡਥ ਇਸ ਦੀ ਛੱਤੀ ਪੁਆਇੰਟ ਪੰਜ ਇੰਚ ਦੇ ਕਰੀਬ ਤਿਆਰ ਹੋਈ ਹੈ। ਫਰੈਂਡਸ, ਜੇਕਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੇ, ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਦੇਖਣ ਲਈ ਤੁਹਾਡਾ ਧੰਨਵਾਦ।